ਸੋ ਦੋਸਤੋ, ਲੁਧਿਆਣੇ ਸ਼ਹਿਰ ਦੇ ਵਿੱਚ ਕੱਪੜੇ ਦੇ ਇਸ ਹੋਲਸੇਲਰ ਦੇ ਵੱਲੋਂ ਬਹੁਤ ਵੱਡੀ ਧਮਾਕਾ ਸੇਲ ਲਗਾ ਦਿੱਤੀ ਗਈ ਹੈ, ਜਿੱਥੇ ਕਿ ਤੁਹਾਨੂੰ ਸਿੱਧੇ ਹੋਲਸੇਲ ਰੇਟਾਂ ਦੇ ਸੂਟ ਮਿਲਣ ਜਾ ਰਹੇ ਆ। ਸੋ ਪਾਜੀ, ਇਸ ਵਾਰ ਕੀ ਵੱਡੇ ਧਮਾਕੇ ਕਰਨ ਜਾ ਰਹੇ ਹੋ?
ਧਮਾਕੇ ਦੇਖੋ ਜੀ, ਫੇਰ ਇਸ ਵਾਰ ਸੇਲ ਲੱਗ ਗਈ ਹੈ 30 ਜੂਨ ਤੱਕ ਸਿੰਮੀ ਟੈਕਸਟਾਈਲ ਤੇ। ਹੁਣ ਤੁਸੀਂ ਆਹ ਦੇਖੋ ਭਾਜੀ, ਡੈਲਟਾ ਕੋਟਨ ਬਾਜ਼ਾਰ 'ਚ ਤੁਸੀਂ ਕੱਪੜਾ ਦੇਖਦੇ ਹੋ, ਕਿੰਨੇ ਦਾ ਸੂਟ ਹੋਣਾ ਚਾਹੀਦਾ?
ਇਹ ਭਾਜੀ ਮਾਰਕੀਟ ਦੇ ਵਿੱਚ ਸਾਰੇ ਸੇਲ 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 ਕਰਕੇ 600 650 ਦੇ ਦੋ ਦਿੰਦੇ ਆ।
ਦਿੰਦੇ ਆ ਨਾ? ਅਸੀਂ ਬੋਲੋ ਕਿੰਨੇ ਦੇ ਦਈਏ, ਦੱਸੋ?
ਹਾਂਜੀ ਭਾਜੀ, ਜੇ ਤੁਸੀਂ ਦੋ ਨਾ ਇੱਕ ਫ੍ਰੀ ਦੇ ਦਿਓ ਨਾ ਤੇ ਨਜ਼ਾਰਾ ਹੀ ਆ ਜਾਵੇ।
ਲੋ, ਆਪਾਂ ਤੁਹਾਡੀ ਗੱਲ ਵੀ ਕੱਟਦੇ ਆ, ਆਪਾਂ ਦੋ ਨਾਲ ਇੱਕ ਨਹੀਂ, ਆਪਾਂ 600 ਦੇ 5 ਸੂਟ ਦਵਾਂਗੇ। 5 ਸੂਟ, 1 2 3 4 5, 600 ਰੁਪਏ ਲੈ ਜਾਓ ਤੇ ਡੈਲਟਾ ਕੋਟਨ ਦੇ 5 ਸੂਟ ਲੈ ਜਾਓ ਸਾਰੇ।
ਆ ਭਾਜੀ ਵੀਡੀਓ ਬਣੀ ਜਾਂਦੀ ਆ, 5 ਸੂਟ 600 ਰੁਪਏ ਦੇ ਵਿੱਚ ਦੇਣੇ ਪੈਣੇ ਮੁੜ ਕੇ।
ਦਵਾਂਗੇ, ਦਵਾਂਗੇ। ਤੁਹਾਡੀ ਪਿਛਲੀ ਵੀਡੀਓ 'ਚ ਆਪਾਂ 480 ਦੇ 4 ਪਾਏ ਸੀ ਔਰ ਦਿੱਤੇ ਆ, ਸਾਰਿਆਂ ਨੂੰ ਖੁਸ਼ ਕਰਕੇ ਭੇਜਿਆ ਔਰ ਇਸ ਵਾਰ ਵੀ ਪੂਰਾ ਖੁਸ਼ ਕਰਕੇ ਭੇਜਾਂਗੇ। ਡੈਲਟਾ ਕੋਟਨ ਦਾ ਸੂਟ ਆਲ ਓਵਰ ਦਾ, ਸਲਵਾਰ ਵੀ ਪ੍ਰਿੰਟ ਆਏਗੀ। 600 ਦੇ 5 ਸੂਟ, 5 ਸੂਟ 600 ਦੇ।
ਬਿਲਕੁਲ ਜੀ ਭਾਜੀ, ਆਰਟੀਕਲ ਦਿਖਾ ਦਿਓ ਕਿੰਨੇ ਪਿਆਰੇ ਪਿਆਰੇ, ਤੇ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਇਹ ਸਾਰੇ ਆਰਟੀਕਲ ਤੁਹਾਨੂੰ 600 ਰੁਪਏ ਦੇ ਵਿੱਚ ਪੰਜ ਸੂਟ ਦੇਣ ਜਾ ਰਹੇ ਆ।
ਦੇਖੋ ਕਿੰਨੇ ਡਿਜ਼ਾਈਨ ਹੈ ਜੀ, ਕਿੰਨੇ ਡਿਜ਼ਾਈਨ, ਕਲਰ ਦੇਖੋ, ਜਿਹੜਾ ਮਰਜ਼ੀ ਲੈ ਜਾਓ ਛਾਣ ਕੇ, 1 2 4 5 100, ਜਿੰਨੇ ਮਰਜ਼ੀ ਲੋ। ਡੈਲਟਾ ਕੋਟਨ 600 ਦੇ 5, 600 ਦੇ 5 ਤੇ 600 ਦੇ 5। ਔਰ ਪਾਕਿਸਤਾਨੀ ਸੂਟ ਕਾਟਨ ਦੇ ਨਾਲ ਕਾਟਨ ਦੀਆਂ ਵਧੀਆ ਬਾਟਮਸ ਲੱਗੀਆਂ ਹੋਣਗੀਆਂ। ਦੇਖੋ ਜੀ, ਮਲਮਲ ਦੇ ਦੁਪੱਟੇ ਆਣਗੇ ਨਾਲ ਉੱਪਰ। ਬਾਜ਼ਾਰ 'ਚ ਵਿਕਦਾ 650 ਤੋਂ 550 ਦਾ, ਪਰ ਸਿੰਮੀ ਟੈਕਸਟਾਈਲ ਤੇ ਮਿਲਣਾ 250 ਰੁਪਏ ਦਾ ਸੂਟ। 250, 950 ਨਹੀਂ, 250 ਰੁਪਏ ਦਾ ਸੂਟ ਮਿਲੇਗਾ ਵੀਵਰਸ ਤੁਹਾਨੂੰ ਸਿੰਮੀ ਟੈਕਸਟਾਈਲ ਤੇ।
ਸੋ ਬਿਲਕੁਲ ਭਾਜੀ, ਆਰਟੀਕਲ ਦਿਖਾ ਦਿਓ। ਭਾਜੀ ਕਹਿੰਦੇ ਆ 250 250, ਛੇਤੀ ਛੇਤੀ ਆਓ ਤੇ ਨਜ਼ਾਰੇ ਲੈ ਕੇ ਜਾਓ।
ਆ ਬੋਰਡ।
ਇਹ ਭਾਜੀ ਜਿਹੜੇ ਵੀਡੀਓ ਸ਼ੇਅਰ ਕਰਨਗੇ ਉਹਨਾਂ ਦੇ ਕੀ ਫਾਇਦੇ ਕਰਨੇ ਇਸ ਵਾਰ ਫਿਰ?
ਜਿਹੜੇ ਮੇਰੇ ਭਾਈ ਭੈਣ ਵੀਡੀਓ ਨੂੰ ਸ਼ੇਅਰ ਕਰਨਗੇ, ਦੱਬ ਕੇ ਲਾਈਕ ਕਰਨਗੇ, ਕਮੈਂਟ ਕਰਨਗੇ, ਉਹਨਾਂ ਨੂੰ ਆ ਮੇਰੇ ਭਾਈ ਭੈਣਾਂ ਨੂੰ 4 ਸੂਟ ਗਿਫਟ ਮਿਲਣਗੇ, ਬਿਨਾਂ ਕੋਈ ਪੈਸਾ ਦਿੱਤੇ ਉਹਨਾਂ ਦੇ ਘਰ ਪਹੁੰਚਣਗੇ।
ਸੋ ਬਿਲਕੁਲ ਜੀ, ਛੇਤੀ ਛੇਤੀ ਅੰਗੂਠਿਆਂ ਨੂੰ ਚਲਾਓ, ਵੀਡੀਓ ਨੂੰ ਸ਼ੇਅਰ ਕਰੋ, ਸ਼ੇਅਰ ਟੂ ਗਰੁੱਪ ਕਰੋ ਤੇ ਆ ਆਰਟੀਕਲ ਭਾਜੀ ਦਿਖਾ ਦਿਓ ਕਿ ਆ ਕਮਾਲ ਦੇ ਆਰਟੀਕਲ ਕੋਈ 4 ਲੱਕੀ ਭੈਣ ਭਰਾਵਾਂ ਦੇ ਘਰੇ ਭੇਜਾਂਗੇ। ਬਸ ਵੀਡੀਓ ਨੂੰ ਸ਼ੇਅਰ ਕਰੋ, ਸ਼ੇਅਰ ਟੂ ਗਰੁੱਪ ਕਰੋ, ਸਕਰੀਨਸ਼ਾਟ ਸਾਡੇ ਨੰਬਰਾਂ ਤੇ ਭੇਜੋ ਜੀ।
ਪਿਓਰ ਕਾਟਨ ਦੇ ਸੂਟ, ਗਲੇ ਤੋਂ ਘੇਰੇ ਨੈਕ ਤੱਕ ਕੰਮ ਆ, ਪ੍ਰਿੰਟ ਸਲਵਾਰਾਂ ਆਣਗੀਆਂ, ਨਾਲ ਦੁਪੱਟੇ ਦਵਾਂਗੇ ਮਲਮਲ ਦੇ ਵਧੀਆ ਕਾਟਨ ਦੇ। ਹੁਣ ਤੁਸੀਂ ਦੱਸੋ ਭਾਈ, ਤੁਹਾਡੇ ਤੇ ਸਾਰੇ ਛੱਡੇ ਆ, ਇਹ ਬਾਜ਼ਾਰ 'ਚ ਕਿੰਨੇ ਦਾ ਸੂਟ ਹੋਣਾ ਚਾਹੀਦਾ, ਦੱਸੋ?
ਇਹ ਭਾਜੀ ਮਾਰਕੀਟ ਦੀ ਗੱਲ ਕੀਤੀ ਜਾਵੇ 500 550, ਤੁਸੀਂ ਦੱਸੋ ਕੀ ਰੇਟ ਦੇ ਰਹੇ ਹੋ?
ਇਹ ਵੀਰ ਜੀ ਆਪਾਂ ਦੇਣਾ 1000 ਰੁਪਏ ਦੇ 4 ਸੂਟ ਜੀ, ਸਿਰਫ 250 ਰੁਪਏ ਦਾ ਸੂਟ ਦਵਾਂਗੇ, ਦੁਪੱਟਾ ਨਾਲ ਦਵਾਂਗੇ ਮਲਮਲ ਕਾਟਨ ਦਾ।
ਸੋ ਬਿਲਕੁਲ ਭਾਜੀ ਆ ਨਾ ਆਰਟੀਕਲ ਦਿਖਾ ਦਿਓ। ਤੁਹਾਡੇ ਸ਼ਹਿਰਾਂ ਦੇ ਵਿੱਚ ਤੁਸੀਂ ਇਹੀ ਆਰਟੀਕਲ ਲੈਂਦੇ ਜੇ, ਕੋਈ ਕਹਿੰਦਾ 500, ਕੋਈ ਕਹਿੰਦਾ 550, ਪਰ ਭਾਜੀ ਕਹਿੰਦੇ ਆ 250 250 250 ਤੇ 250 ਦੇ ਲੈ ਜਾਓ।
ਆਹ ਦੇਖੋ ਜੀ, ਪਿਓਰ ਕਾਟਨ ਦੇ ਸੂਟ, ਸਲਵਾਰਾਂ ਵੀ ਪ੍ਰਿੰਟਡ ਆਣਗੀਆਂ ਜੀ, ਨਾਲ ਆਣਗੇ ਦੁਪੱਟੇ ਮਲਮਲ ਦੇ। ਕੋਈ 500 ਨਹੀਂ, ਕੋਈ 600 ਨਹੀਂ, ਕੋਈ 650 ਨਹੀਂ, ਸਿੰਮੀ ਟੈਕਸਟਾਈਲ ਤੇ ਮਿਲਣਾ ਸਿਰਫ ਤੇ ਸਿਰਫ 250 ਰੁਪਏ ਦਾ ਸੂਟ।
ਨਾਲ ਕਾਟਨ ਦੀਆਂ ਚੁੰਨੀਆਂ ਮਲਮਲ ਦੀਆਂ ਵਧੀਆ।
ਸੋ ਬਿਲਕੁਲ ਜੀ, ਆਰਟੀਕਲ ਬੜੇ ਹੀ ਪਿਆਰੇ ਪਿਆਰੇ ਤੁਹਾਨੂੰ ਦਿਖਾ ਰਹੇ ਹਾਂ। ਵੀਡੀਓ ਨੂੰ ਸ਼ੇਅਰ ਕਰਦੇ ਰਹੋ, ਸ਼ੇਅਰ ਟੂ ਗਰੁੱਪ ਕਰਦੇ ਰਹੋ ਜੀ।
ਆਹ ਦੇਖੋ, ਡਿਜ਼ਾਈਨਿੰਗ ਚੈੱਕ ਕਰੋ ਜੀ, ਕਿਸੇ ਨੇ ਇੰਨੀ ਡਿਜ਼ਾਈਨਿੰਗ ਨਹੀਂ ਦੇਣੀ ਇਹਦੇ। ਇੱਕ ਇੱਕ ਆਈਟਮ ਦੇ ਤੁਹਾਨੂੰ 20 ਤੋਂ 25 25 ਡਿਜ਼ਾਈਨ ਮਿਲਣਗੇ ਸਿੰਮੀ ਟੈਕਸਟਾਈਲ ਤੇ। ਸਿਰਫ 250 ਰੁਪਏ ਦਾ ਸੂਟ ਮਿਲੇਗਾ, ਦੁਪੱਟਾ ਨਾਲ ਆਏਗਾ ਮਲਮਲ ਦਾ।
ਇਹਦਾ ਰੇਟ ਭਾਜੀ ਜ਼ਿਆਦਾ ਹੋਣਾ, ਇਹਦੇ ਤੇ ਵਰਕ ਕੀਤਾ ਹੋਇਆ।
250 ਰੁਪਏ, 250 ਰੁਪਏ, ਜਿਹੜਾ ਮਰਜ਼ੀ ਆ ਜਾਓ ਲੈ ਜਾਓ, ਇੱਕ ਲੈ ਜਾਓ, ਦੋ ਲੈ ਜਾਓ, 10 ਲੈ ਜਾਓ, 50 ਲੈ ਜਾਓ, ਸਿਰਫ 250 ਰੁਪਏ ਦਾ ਸੂਟ ਆ ਜੀ ਸਿੰਮੀ ਟੈਕਸਟਾਈਲ ਤੇ।
ਸੋ ਬਿਲਕੁਲ ਭਾਜੀ, ਇੱਧਰ ਨਾ ਫੋਕਸ ਮਾਰ ਕੇ ਪੂਰਾ ਆਰਟੀਕਲ ਦਿਖਾਓ ਕਿ 250 250 250 ਤੇ 250 ਚ ਲੈ ਜਾਓ ਜੀ।
ਆਹ ਦੇਖੋ ਜੀ, ਪਿਓਰ ਕਾਟਨ ਦੇ ਸੂਟ, ਗਲੇ ਘੇਰੇ ਦੇ ਟਾਈ ਪੱਟੀ ਦਾ ਵਰਕ ਆ। ਦੇਖੋ ਜੀ, ਆਹ ਨਾਲ ਇਹਦੇ ਪ੍ਰਿੰਟ ਸਲਵਾਰਾਂ ਆਣਗੀਆਂ, ਨਾਲ ਇਹਦੇ ਦੁਪੱਟੇ ਆਣਗੇ ਕਾਟਨ ਦੇ ਮਲਮਲ ਦੇ, ਰੰਗ ਆਣਗੇ ਚਾਰ ਚਾਰ। ਸਿਰਫ ਤੇ ਸਿਰਫ ਸਿੰਮੀ ਟੈਕਸਟਾਈਲ ਤੇ ਮਿਲਣਾ ਤੁਹਾਨੂੰ ਸਿਰਫ ਤੇ ਸਿਰਫ 250 ਰੁਪਏ ਦਾ ਸੂਟ ਔਰ ਚੁੰਨੀ ਆਏਗੀ ਕਾਟਨ ਦੀ, ਆ ਦੇਖੋ ਮਲਮਲ ਦੀ, 250 ਰੁਪਏ ਦਾ।
ਸੋ ਬਿਲਕੁਲ ਭਾਜੀ, ਇੱਧਰ ਨਾ ਕਲਰ ਚਾਰਟ ਦਿਖਾ ਦਿਓ ਕਿ ਕਿੰਨਾ ਪਿਆਰਾ ਵਾ। ਪੂਰੇ ਲੇਟੈਸਟ ਆਰਟੀਕਲ ਤੁਹਾਨੂੰ ਦੇ ਰਹੇ ਆ ਸੇਲ ਮੇਲੇ ਦੇ ਵਿੱਚ ਤੇ ਰੇਟ ਸਿਰਫ ਤੇ ਸਿਰਫ 250।
ਕਾਟਨ ਦੇ ਸੂਟ ਗਲੇ ਤੋਂ ਲੈ ਕੇ ਦੇਖੋ, ਸਾਰਾ ਇਹ ਅੱਡੇ ਦਾ ਕੰਮ ਆ, ਹੱਥ ਦਾ ਕੰਮ ਕੀਤਾ ਹੈ ਜੀ। ਇਹ ਹੁਣ ਅੱਡੇ ਦਾ ਕੰਮ ਕਰਾਉਣ ਜਾਓਗੇ, 2-200, 250-250 ਹੈਂਡਵਰਕ ਦਾ ਮੰਗ ਲੈਂਦੀਆਂ। ਅਸੀਂ ਦੁਪੱਟਾ ਨਾਲ ਦੇਣਾ ਕਾਟਨ ਦਾ, ਸਿਰਫ ਤੇ ਸਿਰਫ 310 ਰੁਪਏ ਦਾ ਸੂਟ ਜੇ। 310 ਰੁਪਏ ਬਾਜ਼ਾਰ 'ਚ ਆਰਾਮ ਨਾਲ ਤੁਸੀਂ 500, 550 ਸੇਲ ਕਰੋ। ਔਰ ਕਲਰ ਦੇਖੋ ਕਿੱਡੇ ਵਧੀਆ ਵਧੀਆ, ਆਰਾਮ ਨਾਲ ਜਾ ਕੇ ਤੁਹਾਨੂੰ ਜਿਹੜੇ ਮੇਰੇ ਕਹਿਣ ਦਾ ਮਤਲਬ ਜਿਹੜੇ ਮੇਰੇ ਭਾਈ ਭੈਣ ਘਰ ਬੈਠੇ ਕੰਮ ਕਰ ਰਹੇ ਆ, ਉਹਨਾਂ ਲਈ ਤਾਂ ਬਹੁਤ ਵਧੀਆ ਵੀਡੀਓ ਹੈਗੀ ਹੈ। ਤੁਸੀਂ ਦੇਖੋ, ਸਿਰਫ 310 ਰੁਪਏ ਦਾ ਸੂਟ ਆ, ਬਾਜ਼ਾਰ 'ਚ 600, 650 ਦਾ ਵਿਕਦਾ, ਤੁਸੀਂ 450, 400 ਵੇਚ ਕੇ ਵੀ ਚੰਗੇ ਪੈਸੇ ਕਮਾ ਸਕਦੇ ਹੋ। ਅਗਰ ਤੁਸੀਂ ਮੇਰੇ ਵੀਰ ਜੀ ਘਰ ਬੈਠੇ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ ਤੇ ਇਸ ਕੱਪੜੇ ਦਾ ਕੰਮ ਕਰੋ, ਉਹਦੇ ਤੁਹਾਨੂੰ ਚਾਰ ਪੈਸੇ ਲੱਭਣਗੇ, ਕਿਉਂਕਿ ਕੱਪੜਾ ਇਹੋ ਜਿਹੀ ਚੀਜ਼ ਆ ਕਦੀ ਖਰਾਬ ਨਹੀਂ ਹੁੰਦੀ ਔਰ ਤੁਹਾਨੂੰ 100 200 ਦਾ ਮਾਰਜਨ ਦੇ ਕੇ ਜਾਏਗੀ। ਡਿਜ਼ਾਈਨਿੰਗ ਇਹਦੇ ਤੁਹਾਨੂੰ ਬਹੁਤ ਦੇ ਦਾਂਗੇ। ਆਹ ਦੇਖੋ ਜੀ, ਡਿਜ਼ਾਈਨਿੰਗ ਚੈੱਕ ਕਰੋ, ਸਿਰਫ ਤੇ ਸਿਰਫ 310 ਰੁਪਏ ਦਾ ਸੂਟ, ਪਿਓਰ ਕਾਟਨ ਦੇ ਸੂਟ, ਦੁਪੱਟੇ ਮਲਮਲ ਦੇ ਨਾਲ। ਡਿਜ਼ਾਈਨਿੰਗ ਚੈੱਕ ਕਰੋ, ਦੇਖੋ ਜੀ, 550-500 ਦੇ ਸੇਲ ਹੋਣੇ ਵਾਲੇ ਸੂਟ ਸਿੰਮੀ ਟੈਕਸਟਾਈਲ ਦੇ ਮਿਲਣੇ ਤੁਹਾਨੂੰ 310 ਰੁਪਏ ਦਾ ਸੂਟ, 310 ਰੁਪਏ।
ਸੋ ਬਿਲਕੁਲ ਜੀ, ਇੱਕ ਇੱਕ ਆਰਟੀਕਲ ਦੇ ਭਾਜੀ ਡਿਜ਼ਾਈਨ ਦਿਖਾ ਦਿਓ ਕਿ ਡਿਜ਼ਾਈਨ ਦੇ ਵਿੱਚ ਵੀ ਪੂਰਾ ਭੰਡਾਰ ਆ ਤੁਹਾਡੇ ਵਾਸਤੇ ਤੇ ਰੰਗ ਬੜੇ ਪਿਆਰੇ ਪਿਆਰੇ ਆ। ਸੋ ਇਸ ਤਰ੍ਹਾਂ ਦੇ ਪਿਆਰੇ ਪਿਆਰੇ ਆਰਟੀਕਲ ਤੁਹਾਨੂੰ ਸਿਰਫ ਤੇ ਸਿਰਫ 300 ਤੇ 10 ਰੁਪਏ ਦੇ ਵਿੱਚ ਦੇਣ ਜਾ ਰਹੇ ਆ ਜੀ।
ਹੁਣ ਆਹ ਦੇਖੋ, ਰਾਮਟੈਕਸ ਦੇ ਡਿਜ਼ਾਈਨਿੰਗ ਹੈ, ਫਸਟ ਕਾਪੀਆਂ ਮਾਰੀਆਂ ਹੁੰਦੀਆਂ। ਇਹ ਬਾਜ਼ਾਰ 'ਚ ਵਿਕਦਾ ਹੈ ਵੀਰ ਜੀ ਸਿਰਫ ਤੇ ਸਿਰਫ ਕੋਈ 750 ਦਾ ਵੇਚਦਾ, ਕੋਈ ਵੇਚਦਾ 650 ਦਾ, ਪਰ ਸਿੰਮੀ ਟੈਕਸਟਾਈਲ ਤੇ ਤੁਹਾਨੂੰ ਮਿਲਣਾ ਹੈਂਡਵਰਕ ਦਾ ਕੰਮ ਕੀਤਾ ਹੋਇਆ ਹੋਊਗਾ, ਨਾਲ ਪ੍ਰਿੰਟ ਸਲਵਾਰਾਂ ਤੇ ਸਾਰਾ ਹੈਂਡ ਦਾ ਕੰਮ ਹੈ ਵੀਰ ਜੀ। ਆਹ ਦੇਖੋ, ਜ਼ੂਮ ਕਰਕੇ ਪ੍ਰਿੰਟ ਸਲਵਾਰਾਂ ਮਿਲਣਗੀਆਂ, ਦੁਪੱਟੇ ਮਲਮਲ ਦੇ ਮਿਲਣਗੇ। ਸਿਰਫ ਤੇ ਸਿਰਫ 310 ਰੁਪਏ ਦਾ ਸੂਟ ਮਿਲੇਗਾ ਸਿੰਮੀ ਟੈਕਸਟਾਈਲ ਤੇ।
ਭਾਜੀ ਆ ਵੀ 310 ਰੁਪਏ ਦੇ ਵਿੱਚ।
310, 310, 310। ਬਾਰ-ਬਾਰ ਕਹਿ ਰਿਹਾ, ਜਿਹੜੇ ਮੇਰੇ ਭਾਈ ਭੈਣ ਘਰ ਬੈਠੇ ਕੰਮ ਕਰੇ ਉਹਨਾਂ ਵਾਸਤੇ ਵੀਡੀਓ ਬਹੁਤ ਵਧੀਆ ਹੈ। ਤੁਸੀਂ ਸਾਡੇ ਨਾਲ ਸੰਪਰਕ ਕਰੋ, ਉੱਥੇ ਵਿਜ਼ਿਟ ਕਰੋ, ਚੰਗੇ ਪੈਸੇ ਲੱਭਣਗੇ ਤੁਹਾਨੂੰ ਸਾਡੇ ਕੱਪੜੇ ਦੇ ਵਿੱਚੋਂ। ਆਹ ਦੇਖੋ ਜੀ, ਪਿਓਰ ਕਾਟਨ ਦੇ ਮਲਮਲ ਦੇ ਸੂਟ, ਕੋਈ 500 ਨਹੀਂ, ਕੋਈ 550 ਨਹੀਂ, ਸਿਰਫ 310 ਰੁਪਏ ਦਾ ਸੂਟ ਜੇ ਸਿੰਮੀ ਟੈਕਸਟਾਈਲ ਤੇ।
ਸੋ ਬਿਲਕੁਲ ਜੀ, 310 ਵਾਲੇ ਆਰਟੀਕਲ ਦੇ ਵਿੱਚ ਵੀ ਵੇਖੋਗੇ, ਭਾਜੀ ਕਹਿੰਦੇ ਆ ਨਾ ਇੱਕ ਨਾ ਦੋ ਨਾ ਤਿੰਨ ਨਾ ਚਾਰ, ਤੁਹਾਨੂੰ 100 100 ਡਿਜ਼ਾਈਨ ਦਵਾਂਗੇ ਜੀ।
ਬੜੇ ਡਿਜ਼ਾਈਨ ਦੇ ਦਾਂਗਾ। ਦੇਖੋ ਕਿੰਨੇ ਡਿਜ਼ਾਈਨ ਆਇਆ, ਸਭ 310 ਰੁਪਏ ਚ। ਆਹ ਦੇਖੋ ਜੀ, 310 ਰੁਪਏ, 310 ਰੁਪਏ। ਹੁਣ ਆਹ ਦੇਖੋ, ਆਨੀਅਨ ਦੇ ਉੱਪਰ ਦੇਖੋ ਜੀ, ਹੈਂਡ ਵਰਕ ਦਾ ਕੰਮ ਕੀਤਾ ਹੋਇਆ, ਕਿੱਡਾ ਸੋਹਣਾ। ਐ ਨਹੀਂ ਇਹਦਾ ਰੇਟ ਕੋਈ 350 ਜਾਂ 400 ਕਰ ਦਾਂਗੇ। ਤੁਸੀਂ ਸਾਡੇ ਕੋਲ ਆਓ, ਸਿਰਫ 310 ਰੁਪਏ ਦਾ ਦਵਾਂਗੇ। ਕਾਟਨ ਕੱਪੜੇ ਆ, ਪ੍ਰਿੰਟ ਸਲਵਾਰਾਂ, ਪ੍ਰਿੰਟ ਦੁਪੱਟੇ ਆਣਗੇ ਕਾਟਨ ਦੇ। ਤੁਸੀਂ ਜਾ ਕੇ 400 ਵੇਚੋ, ਤੁਸੀਂ 450 ਵੇਚੋ, ਬਾਜ਼ਾਰ 'ਚ 500 ਦਾ ਆਰਾਮ ਨਾਲ ਵਿਕ ਜਾਂਦਾ ਹੈ। ਆਹ ਦੇਖੋ, ਡਿਜ਼ਾਈਨਿੰਗ ਚੈੱਕ ਕਰਦੇ ਰਹੋ, ਡਿਜ਼ਾਈਨਿੰਗ ਆ ਦੇਖੋ, ਕਿਸੇ ਨੇ ਇੰਨੇ ਡਿਜ਼ਾਈਨ ਦੇਣੇ ਆ, ਇਹ ਸਭ ਤੁਹਾਨੂੰ ਮਿਲਣੇ ਆ 310 ਰੁਪਏ ਦਾ, ਸਿਰਫ ਤੇ ਸਿਰਫ ਸਿੰਮੀ ਟੈਕਸਟਾਈਲ ਤੇ। ਦੁਪੱਟੇ ਆਣਗੇ ਪਿਓਰ ਕਾਟਨ ਦੇ, ਮਲਮਲ ਦੇ ਦੁਪੱਟੇ। ਆਹ ਦੇਖੋ ਜੀ, ਬਿਲਕੁਲ ਸੌਫਟ ਦੁਪੱਟਾ ਇਹ ਆ ਦੇਖੋ, ਨਾਲੇ ਖੁੱਲੇ ਡੁੱਲੇ ਦੁਪੱਟੇ।
ਸੋ ਬਿਲਕੁਲ ਨਾ ਆ ਭਾਜੀ ਦੁਪੱਟਾ ਵੀ ਦਿਖਾ ਦਿਓ ਤੇ ਸੂਟ ਵੀ ਦਿਖਾ ਦਿਓ। ਪਹਿਲਾਂ ਸੂਟ ਦਿਖਾਓ ਕਿੰਨਾ ਪਿਆਰਾ ਵਾ, ਫਿਰ ਭਾਜੀ ਦੁਪੱਟਾ ਦਿਖਾ ਦਿਓ ਕਿੰਨਾ ਨਜ਼ਾਰੇਦਾਰ ਆ। ਤੇ ਹੁਣ ਰੇਟ ਭਾਜੀ ਕਹਿੰਦੇ ਆ 310, ਮਾਰਕੀਟ 'ਚ ਜਾਓਗੇ 550 ਤੇ 600 ਦਾ ਮਿਲਣਾ ਤੁਹਾਨੂੰ ਆ ਵਾਲਾ ਸੂਟ।
ਯਾਰ ਘਰ ਬੈਠੇ ਬਾਰ-ਬਾਰ ਕਹਿ ਰਿਹਾ, ਜਿਹੜੇ ਮੇਰੇ ਭਾਈ ਬਹਿਨ ਘਰ ਬੈਠੇ ਕੰਮ ਹੈ, ਜਿਨ੍ਹਾਂ ਦੀ ਕੋਈ ਜੋਬ ਛੁੱਟ ਗਈ ਹੈ, ਕੁਛ ਹੋ ਗਿਆ ਵਾ, ਤੁਸੀਂ ਕੱਪੜੇ ਦਾ ਕੰਮ ਸ਼ੁਰੂ ਕਰੋ। ਤੁਸੀਂ ਸਾਡੇ ਕੋਲ 10,000 12,000 ਵੀ ਲੈ ਕੇ ਆਓ, ਕੋਈ ਲੱਖ ਲੱਖ ਰੁਪਏ ਲਿਆਉਣ ਦੀ ਲੋੜ ਨਹੀਂ, ਤੁਹਾਨੂੰ ਸਾਰੀ ਵੈਰਾਈਟੀ ਬਣਾ ਕੇ ਦਵਾਂਗਾ। ਅਗਰ ਦਿਹਾੜੀ ਦਾ ਤੁਹਾਡੇ 4-5 ਸੂਟ ਵੀ ਵਿਕ ਜਾਂਦੇ ਆ, 100 ਰੁਪਏ ਸੂਟ ਦਾ ਮੁਨਾਫਾ ਹੋਵੇ, 500-600 ਰੁਪਏ ਰੋਜ਼ ਦਾ, ਔਰ 18 ਤੋਂ 20,000 ਰੁਪਏ ਤੁਹਾਡਾ ਮਹੀਨੇ ਦੇ ਵਿੱਚ ਬਣਨਾ ਸ਼ੁਰੂ ਹੋ ਜਾਏਗਾ। ਔਰ ਤੁਸੀਂ ਮਾਰਜਨ ਰਲਾਈ ਚਲੋ, ਕੱਪੜਾ ਵਧਾਈ ਚਲੋ। ਤੁਸੀਂ ਇੱਕ ਵਾਰ ਸ਼ੁਰੂ ਕਰੋ, ਉਸ ਤੋਂ ਮਾਲਕ ਨੇ ਤੁਹਾਡੇ ਬਾਰੇ ਪਤਾ ਨਹੀਂ ਕੀ ਕੁਝ ਸੋਚ ਕੇ ਰੱਖਿਆ ਹੋਇਆ ਵਾ। ਕੱਪੜੇ ਦੇ ਕੰਮ ਕਰੋ, ਬਾਕੀ ਤੁਹਾਡੇ ਭਰਾ ਨਾਲ ਖੜੇ ਆ ਤੁਹਾਨੂੰ ਦੇਣ ਕੱਪੜਾ ਦੇਣ। ਆ ਦੇਖੋ ਜੀ, ਪਿਓਰ ਕਾਟਨ ਦਾ, 100% ਕਾਟਨ ਹੁੰਦੀ ਹੈ, 1% ਵੀ ਇਹਦੇ 'ਚ ਮਿਕਸ ਨਹੀਂ ਹੋਏਗਾ ਜੀ। ਕੱਪੜਾ ਪੂਰਾ 5 ਮੀਟਰ ਦਵਾਂਗੇ ਔਰ ਪਿਓਰ ਕਾਟਨ ਦੀ ਦਵਾਂਗੇ ਨਾਲ ਬਾਟਮ। ਇਹ ਮਾਰਕੀਟ ਵਿੱਚ 550, 500 ਦੀ ਰੇਂਜ 'ਚ ਸੇਲ ਹੁੰਦਾ ਹੈ, ਪਰ ਸਿੰਮੀ ਟੈਕਸਟਾਈਲ ਤੇ ਮਿਲੇਗਾ ਹੋਲਸੇਲ ਪ੍ਰਾਈਸ ਸਿਰਫ ਤੇ ਸਿਰਫ 300 ਰੁਪਏ ਦੀ ਰੇਂਜ ਵਿੱਚ। 5 ਮੀਟਰ ਪੂਰਾ ਕੱਪੜਾ ਮੀਟਰ ਨਾਲ ਨਾਪ ਕੇ ਦਵਾਂਗੇ ਔਰ ਡਿਜ਼ਾਈਨਿੰਗ ਦੇਖ ਲਓ ਵੀਰ ਜੀ ਕਿੰਨੀ ਹੈ।
ਸੋ ਬਿਲਕੁਲ ਜੀ ਭਾਜੀ ਆ ਵੀ ਆਰਟੀਕਲ ਦਿਖਾ ਦਿਓ ਕਿ ਸਿਰਫ ਤੇ ਸਿਰਫ ਭਾਜੀ ਕਹਿੰਦੇ ਆ 300 300 ਰੁਪਏ ਦੇ ਵਿੱਚ ਆ ਵਾਲੇ ਆਰਟੀਕਲ ਦੇਣੇ ਆ। ਮਾਰਕੀਟ ਦੇ ਵਿੱਚ ਦੁਕਾਨਦਾਰ 500, 550, 600 ਦਾ ਵੀ ਦੇ ਦਿੰਦੇ ਆ, ਪਰ ਇੱਥੇ 300।
ਸਾਡਾ ਮੇਨ ਕੰਮ ਹੈਗਾ ਹੋਲਸੇਲ ਦਾ। ਬਾਰ-ਬਾਰ ਕਹਿ ਰਿਹਾ, ਜਿਹੜੇ ਭਾਈ ਭੈਣ ਘਰ ਬੈਠੇ ਕੰਮ ਕਰਦੇ ਆ, ਸਿੰਮੀ ਟੈਕਸ ਨਾਲ ਇੱਕ ਵਾਰ ਜ਼ਰੂਰ ਸੰਪਰਕ ਕਰੋ। ਬੜੀ ਵੈਰਾਈਟੀ ਤੁਹਾਨੂੰ ਦਵਾਂਗੇ, ਬੜਾ ਵਧੀਆ ਕੱਪੜਾ ਦਵਾਂਗੇ, ਜਿਨ੍ਹਾਂ ਨੂੰ ਦੇਖ ਕੇ ਤੁਹਾਨੂੰ ਚਾਰ ਪੈਸੇ ਤੁਸੀਂ ਆਪ ਕਹੋਗੇ ਸਾਨੂੰ ਕੱਪੜਾ ਲੈ ਕੇ ਗਏ ਆ, ਬੜਾ ਵਧੀਆ ਮਜ਼ਾ ਆਇਆ। ਔਰ ਕੱਪੜੇ ਦਵਾਂਗੇ ਮੀਟਰ ਨਾਲ ਨਾਪ ਕੇ 5-5 ਮੀਟਰ। ਆਹ ਦੇਖੋ ਕੁਆਲਿਟੀਆਂ, ਡਿਜ਼ਾਈਨਿੰਗ ਦੇਖੋ, 3-300 ਰੁਪਏ 5 ਮੀਟਰ ਕੱਟ ਚ। ਹੁਣ ਲਓ ਅਗਲੀ ਆਈਟਮ।
ਸੋ ਬਿਲਕੁਲ ਜੀ, ਅਗਲੀ ਆਈਟਮ ਵੀ ਦਿਖਾਉਨੇ ਆ। ਵੀਡੀਓ ਨੂੰ ਸ਼ੇਅਰ ਕਰੋ, ਸ਼ੇਅਰ ਟੂ ਗਰੁੱਪ ਕਰੋ ਜੀ।
ਲੋ ਜੀ, ਪਿਓਰ ਕੈਮਰਿਕ ਕਾਟਨ ਦੇ ਸੂਟ, ਕੋਈ 800 ਨਹੀਂ, ਕੋਈ 900 ਨਹੀਂ। ਔਰ ਸਲਵਾਰ ਦਾ ਕੱਪੜਾ ਵੀ ਦੇਖੋ ਜੀ, 100% ਕੈਮਰਿਕ ਕਾਟਨ ਹੁੰਦੀ ਆ। ਦੇਖੋ ਜੀ, ਸਿਰਫ ਤੇ ਸਿਰਫ 450 ਰੁਪਏ ਚ ਮਿਲੂਗਾ।
ਇਹ ਮਿਲਣਾ ਕਿੱਥੇ ਹੈ? ਸਿੰਮੀ ਟੈਕਸਟਾਈਲ ਤੇ, ਲੁਧਿਆਣੇ ਦੇ ਵਿੱਚ, ਫੀਲਡਗੰਜ 'ਚ।
ਭਾਜੀ ਕੱਪੜਾ ਨਾ ਕੱਪੜਾ ਵਾਕਈ ਮੱਖਣ ਮਲਾਈ ਜੀ, ਬਹੁਤ ਨਜ਼ਾਰੇਦਾਰ ਆ, ਸੌਫਟ।
ਭਾਜੀ 795, 895, 995 ਖੁਦ ਵਿਕਦੇ ਦੇਖੇ ਸੂਟ ਵਾਲੇ, ਪਰ ਅਸੀਂ ਵੇਚਦੇ ਹਾਂ ਸਿਰਫ ਔਰ ਸਿਰਫ ਜਾਇਜ਼ ਰੇਟਾਂ ਵਿੱਚ। ਸਿੰਮੀ ਟੈਕਸਟਾਈਲ ਤੇ ਮਿਲਨੇ ਆ ਬ੍ਰਾਂਡਡ ਕੱਪੜੇ ਆ, ਨਾਮ ਹੀ ਬਹੁਤ ਆ ਕੰਪਨੀਆਂ ਦਾ, ਜਿਹੜਾ ਕੰਪਨੀਆਂ ਦਾ ਮਾਲ ਹੈਗੇ ਵਾਲੇ ਜੀ। ਆਹ ਦੇਖੋ ਦੁਪੱਟੇ ਦੇਖੋ, ਪਿਓਰ ਸੌਫਟ ਦੁਪੱਟੇ ਆਣਗੇ ਪਿਓਰ ਕਾਟਨ ਦੇ, ਸਿਰਫ ਤੇ ਸਿਰਫ 450 ਦੇ ਮਿਲਣਾ। ਲੋਕੀ 8-800 900-900 ਦੇ ਵੇਚਦੇ ਆ। ਜਿਹੜੇ ਮੇਰੇ ਭਾਈ ਬਨ ਘਰ ਬੈਠੇ ਕੰਮ ਕਰ ਰਹੇ ਆ, ਉਹ ਭਾਵੇਂ 450 ਦਾ ਲਿਆ ਕੇ 650 ਦਾ ਵੇਚ ਲੈਣ, 600 ਦਾ ਵੇਚ ਲੈਣ, ਤਾਂ ਵੀ ਚਾਰ ਪੈਸੇ ਲੱਭਣਗੇ।
ਸੋ ਬਿਲਕੁਲ ਭਾਜੀ ਆਹ ਆਰਟੀਕਲ ਵੀ ਦਿਖਾ ਦਿਓ ਯਾਰ। ਆਰਟੀਕਲ ਨਾ ਸਾਰੇ ਹੀ ਬੜੇ ਜਾਨਦਾਰ ਆ, ਸ਼ਾਨਦਾਰ ਆ, ਲੇਟੈਸਟ ਆਰਟੀਕਲ ਆ ਤੇ 450 400 ਰੁਪਏ ਦੇ ਵਿੱਚ 450 ਚ ਭਾਜੀ ਕਹਿੰਦੇ ਦੇਣੇ ਆ ਜੀ।
ਆਹ ਦੇਖੋ ਜੀ, ਪਿਓਰ ਕਾਟਨ ਦੀ ਬਾਟਮਾਂ ਆਉਂਦੀਆਂ, ਨਾਲ ਮਲਮਲ ਦੇ ਦੁਪੱਟੇ, ਸਿਰਫ 450 ਰੁਪਏ, 450, 450, 450।
ਸੋ ਦੇਖੋ ਜੀ, 450 ਵਾਲੇ ਆਰਟੀਕਲ ਦੇ ਵਿੱਚ ਵੀ ਤੁਹਾਨੂੰ ਡਿਜ਼ਾਈਨਾਂ ਦੇ ਭੰਡਾਰ ਮਿਲਣਗੇ। ਤੇ ਭਾਜੀ ਕੈਮਰਾ ਘੁਮਾ ਦਿਓ ਇੱਕ ਵਾਰੀ ਕਿ ਸਟਾਕ ਅਨਲਿਮਟਿਡ ਤੁਹਾਡੇ ਵਾਸਤੇ ਆ ਚੁੱਕਾ ਵਾ।
ਆਹ ਦੇਖੋ ਜੀ ਹੁਣ,
ਸੋ ਛੇਤੀ ਛੇਤੀ ਆਓ ਤੇ ਵੈਰਾਈਟੀਆਂ ਲੈ ਕੇ ਜਾਓ। ਸੋ ਪੂਰਾ ਮਾਲ ਤੁਹਾਡੇ ਵਾਸਤੇ ਆ ਚੁੱਕਾ ਵਾ ਜੀ।
ਆਹ ਦੇਖੋ ਵੀਰ ਜੀ ਹੁਣ, ਆਹ ਜੀ ਪਿਓਰ ਕਾਟਨ ਦੇ ਸੂਟ, ਗਲੇ ਦੇ ਨਾਲ ਥ੍ਰੈਡ ਦਾ ਵਰਕ ਕੀਤਾ ਹੋਊਗਾ ਜੀ, ਨਾਲ ਪਿਓਰ ਕੈਮਰਿਕ ਦੀ ਹੀ ਸਲਵਾਰ ਆਏਗੀ, ਨਾਲ ਇਹਦੇ ਆਏਗਾ ਪੋਚੇ ਦਾ ਵਰਕ। ਇਹ ਨਹੀਂ ਹੁਣ ਪੋਂਚੇ ਤੇ ਕਢਾਈ ਕਰਾਤੀ ਤੇ 100 ਰੁਪਇਆ ਵਧਾ ਦੇਣਾ। ਸਫਾਈ ਦੇਖੋ, ਇਹ ਵੀ ਤੁਹਾਨੂੰ ਸਿੰਮੀ ਟੈਕਸਟਾਈਲ ਤੇ ਮਿਲਣਾ 450 ਰੁਪਏ ਦਾ।
ਭਾਜੀ ਪਹੁੰਚੇ ਤੇ ਵਰਕ ਵੀ 450।
450 ਦਾ ਪਿਓਰ ਕੈਮਰਿਕ ਕਾਟਨ ਦੇ ਸੂਟ ਹੈ ਜੀ। ਕੋਈ ਸਾਬਤ ਕਰ ਦੇ ਜਾਂਦੇ ਜੇ 1% ਵੀ ਮਿਕਸ ਹੈਗਾ, ਉਹਨੂੰ 50,000 ਦਾ ਇਨਾਮ ਹੈ। ਔਰ ਸਾਡੇ ਰੇਟਾਂ ਵਿੱਚ ਵੀ ਕੋਈ ਕੱਪੜਾ ਨਹੀਂ ਦਊਗਾ, ਇਹ ਵੀ ਸਾਡਾ ਚੈਲੰਜ ਹੈ ਜੀ। ਕਲਰ ਚਾਰਟ ਦੇਖੋ ਜੀ,
ਸੋ ਬਿਲਕੁਲ ਜੀ, ਬਾਰ-ਬਾਰ ਤੁਹਾਨੂੰ ਕਹਿ ਰਹੇ ਹਾਂ ਕਿ ਜਿਹੜੇ ਵੀ ਭੈਣ ਭਰਾ ਕੱਪੜੇ ਦਾ ਨਵਾਂ ਕੰਮ ਸ਼ੁਰੂ ਕਰਨ ਬਾਰੇ ਸੋਚ ਰਹੇ ਆ, ਤੁਸੀਂ ਐਵੇਂ ਸੋਚੀ ਨਾ ਆਓ, ਛੇਤੀ ਛੇਤੀ ਸਿੰਮੀ ਟੈਕਸਟਾਈਲ ਤੇ ਆਓ ਲੁਧਿਆਣੇ, ਨੰਬਰ ਹੇਠਾਂ ਚੱਲ ਰਹੇ ਆ। ਸੋ ਤੁਹਾਡੇ ਫਾਇਦੇ ਹੀ ਫਾਇਦੇ ਆ ਜੀ।
ਆਹ ਦੇਖੋ ਗਲੇ ਦੇ ਵਰਕ ਦੇਖੋ, ਕੈਮਰਿਕ ਕਾਟਨ ਦਾ ਸੂਟ ਆਏਗਾ, ਨਾਲ ਇਹਦੇ ਆਊਗਾ ਪੋਂਚੂ ਦੇ ਕੰਮ ਆਏਗਾ। ਦੇਖੋ ਜੀ, ਕੋਈ 800 ਨਹੀਂ, ਕੋਈ 900 ਨਹੀਂ, ਇਹ ਸਿੰਮੀ ਟੈਕਸਟਾਈਲ ਤੇ ਤੁਹਾਨੂੰ ਮਿਲਨੇ ਆ 450 50 ਰੁਪਏ ਦੇ ਸੂਟ। ਭਾਵੇਂ ਤੁਸੀਂ ਸਕਰੀਨਸ਼ਾਟ ਲੈ ਕੇ ਆ ਜੀਓ, ਜੋ ਕਿਹਾ ਹੋਵੇ ਉਹ ਦਵਾਂਗੇ। ਜਿਵੇਂ ਪਿਛਲੀ ਵੀਡੀਓ 'ਚ ਸਾਰਿਆਂ ਨੂੰ ਖੁਸ਼ ਕਰਕੇ ਭੇਜਿਆ, ਇਹ ਵੀ ਇਦਾਂ ਹੀ ਦਵਾਂਗੇ, ਸਿਰਫ ਤੇ ਸਿਰਫ 450 ਰੁਪਏ ਦਾ ਸੂਟ, ਸਿਰਫ 450 ਦਾ।
ਸੋ ਦੇਖੋ ਜੀ, ਡਿਜ਼ਾਈਨ ਬੜੇ ਪਿਆਰੇ ਪਿਆਰੇ ਆ, ਕਲਰ ਚਾਰਟ ਵੀ ਬੜੇ ਪਿਆਰੇ ਆ। ਸੋ ਬਾਰ-ਬਾਰ ਕਹਿ ਰਹੇ ਆ, ਜ਼ਰੂਰ ਪਹੁੰਚਣਾ ਵਾ ਇਸ ਸੇਲ ਧਮਾਕੇ ਦੇ ਵਿੱਚ। ਸੋ ਇਹ ਗਰਮੀਆਂ ਦਾ ਸਭ ਤੋਂ ਵੱਡਾ ਸੇਲ ਧਮਾਕਾ ਵਾ ਤੇ ਆਰਟੀਕਲ ਭਾਜੀ ਕਹਿੰਦੇ ਆਰਟੀਕਲ ਅੱਜ ਭੰਡਾਰ ਲਾਉਣੇ ਆ ਪੂਰੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ।
ਆਹ ਦੇਖੋ ਮਲਮਲ ਦੇ ਦੁਪੱਟਿਆਂ ਨਾਲ, ਪੌਂਚੂ ਦੇ ਕਢਾਈ ਨਾਲ, ਕੋਈ 800 ਨਹੀਂ, ਕੋਈ 900 ਨਹੀਂ, 450, 450, 450। ਸਿੰਮੀ ਟੈਕਸਟਾਈਲ ਤੇ ਮੇਲੇ ਲੱਗ ਗਿਆ, ਲੁੱਟ ਲਓ ਵੀਰ ਜੀ, ਲੁੱਟ ਲਓ।
ਸੋ ਬਿਲਕੁਲ ਭਾਜੀ, ਨਾਲ ਦੀ ਨਾਲ ਜਿਸ ਤਰ੍ਹਾਂ ਕੋਈ ਭੈਣ ਭਰਾ ਜਿਸ ਤਰ੍ਹਾਂ ਕੋਈ ਇੱਕ ਜਾਂ ਦੋ ਪੀਸ ਜਾਂ 10 ਪੀਸ ਲੈਣਗੇ, ਉਹਨਾਂ ਨੂੰ ਵੀ ਮਿਲੂਗਾ ਜੀ।
ਸਭ ਨੂੰ ਮਿਲੂਗਾ, ਇਹੀ ਭਾਵਾਂ 'ਚ ਦਵਾਂਗੇ ਜੀ, ਜੋ ਰੇਟ ਪਾਇਆ ਉਹੀ ਰੇਟ ਮਿਲੇਗਾ। GST include ਹੁੰਦੀ ਹੈ, ਕੋਈ ਉੱਪਰੋਂ GST ਨਹੀਂ ਲਵਾਂਗੇ। ਜੋ ਰੇਟ ਪਾਇਆ ਉਹੀ ਰੇਟ ਕੱਪੜਾ ਮਿਲੂਗਾ ਸਿੰਮੀ ਟੈਕਸਟਾਈਲ ਤੇ। ਬਾ ਮੇਲੇ ਲੱਗ ਲਏ ਆ, ਲੁੱਟ ਲਓ ਆ ਕੇ। ਜੇ ਤੁਸੀਂ ਆਪ ਕੱਪੜੇ ਦਾ ਕੰਮ ਕਰਦੇ ਹੋ, ਜੇ ਤੁਹਾਨੂੰ ਕੱਪੜਾ ਚਾਹੀਦਾ, ਸਾਡੀ ਵੀਡੀਓ ਦੇਖ ਕੇ ਆਓ, ਨਹੀਂ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣੇ ਰਿਸ਼ਤੇਦਾਰਾਂ ਦਾ, ਲੋਕਾਂ ਦਾ ਫਾਇਦਾ ਕਰਾਓ। ਆਹ ਦੇਖੋ ਜੀ, 450 ਰੁਪਏ ਦਾ ਸੂਟ ਮਿਲੇਗਾ, ਸਲਵਾਰ ਤੇ ਕਢਾਈ ਨਾਲ ਕੱਢੀ ਹੋਏਗੀ। ਬਾਕੀ ਇਹਦੇ ਡਿਜ਼ਾਈਨਿੰਗ ਸਾਡੇ ਕੋਲ ਬੇਅੰਤ ਡਿਜ਼ਾਈਨ ਹੁੰਦੇ ਆ। ਤੁਸੀਂ ਬਾਰ-ਬਾਰ ਕਹਿ ਰਹੇ ਆ, ਇੱਕ ਵਾਰ ਵਿਜ਼ਿਟ ਕਰੋ, ਬਹੁਤ ਫਾਇਦਾ ਹੋਏਗਾ ਤੁਹਾਡਾ। ਲੁਧਿਆਣੇ ਵਿੱਚ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਕੋਲ 2 ਨੰਬਰ ਕੁੱਚੇ 'ਚ ਸਾਡੀ ਸ਼ਾਪ ਹੈ। ਨਹੀਂ ਤਾਂ ਤੁਸੀਂ ਦੁੱਖ ਨਿਵਾਰਨ ਗੁਰਦੁਆਰੇ ਕੋਲ ਆ ਕੇ ਸਾਨੂੰ ਫੋਨ ਕਰ ਸਕਦੇ ਹੋ, ਸਾਡਾ ਮੁੰਡਾ ਆ ਕੇ ਤੁਹਾਨੂੰ ਲੈ ਵੀ ਜਾਊਗਾ। ਆਹ ਦੇਖੋ, ਸਾਰਾ ਹੈਂਡ ਦਾ ਕੰਮ ਕੀਤਾ ਹੈ ਉੱਪਰ, ਕੈਮਰਿਕ ਦੀ ਸਲਵਾਰਾਂ ਆਣਗੀਆਂ, ਨਾਲ ਦੁਪੱਟੇ ਆਣਗੇ ਪਿਓਰ ਮਲਮਲ ਦੇ। ਸਿਰਫ ਤੇ ਸਿਰਫ 450 ਰੁਪਏ ਦਾ ਸੂਟ ਜੀ ਸਿੰਮੀ ਟੈਕਸਟਾਈਲ ਤੇ, 450 ਰੁਪਏ ਦਾ।
ਸੋ ਦੇਖੋ ਜੀ, 450 ਵਾਲੇ ਆਰਟੀਕਲ ਭਾਜੀ ਨੇ ਕਮਾਲਾਂ ਧਮਾਲਾਂ ਕਰ ਦਿੱਤੀਆਂ ਵਾ। ਮਾਰਕੀਟ ਦਾ ਰੇਟ 800 900, ਪਰ ਭਾਜੀ 450 ਦੇ ਵਿੱਚ ਮਿਲਿਆ।
ਹੁਣ ਆਹ ਦੇਖੋ ਜੀ, ਅੰਕੁਰ ਬ੍ਰਾਂਡ ਦੇ ਸੂਟ ਦੇਖੋ, ਕੁਆਲਟੀਆਂ, ਡਿਜ਼ਾਈਨਿੰਗ ਚੈੱਕ ਕਰੋ ਜੀ, ਬੁਟੀਕ ਵਾਲੇ ਸੂਟ, ਬੈਕ ਚੈੱਕ ਕਰੋ ਕਿੱਡੀ ਸੋਹਣੀ ਆ। ਦੇਖੋ ਜੀ, ਬੜਾ ਹੀ ਪਿਆਰਾ ਸੂਟ ਹੈ। ਇਹ 895 ਰੁਪਏ ਦਾ ਸੇਲ ਹੁੰਦਾ ਜੀ ਇਹ, ਪਰ ਸਿੰਮੀ ਟੈਕਸਟਾਈਲ ਤੇ ਤੁਹਾਨੂੰ ਮਿਲਣਾ 3-3 ਮੀਟਰ ਦੀ ਸਲਵਾਰਾਂ ਦੇ ਨਾਲ ਸਿਰਫ ਤੇ ਸਿਰਫ 550 ਰੁਪਏ ਦਾ ਸੂਟ। ਬੁਟੀਕ ਵਾਲੇ ਸੂਟ ਆ, ਫੋਟੋਆਂ ਨਾਲ ਲੱਗੀਆਂ ਹੁੰਦੀਆਂ ਜੀ ਇਹਨਾਂ ਦੀ। ਆ ਦੇਖੋ ਜੀ, ਪੰਜ ਪੰਜ ਰੰਗ ਆਉਂਦੇ ਆ, ਸਿਰਫ 550 ਰੁਪਏ ਦਾ ਸੂਟ ਹੈ।
ਸੋ ਦੇਖੋ ਜੀ, 550 ਰੁਪਏ ਦੇ ਵਿੱਚ ਆਰਟੀਕਲ ਤੁਹਾਨੂੰ ਮਿਲਣਾ ਵਾ ਤੇ ਭਾਜੀ ਰੰਗ ਦਿਖਾ ਦਿਓ, ਰੰਗ ਵੀ ਕਮਾਲ ਦੇ ਮਿਲਨੇ ਆ ਤੇ ਤੁਹਾਡੇ ਫਾਇਦੇ ਕਰਵਾਉਣ ਜਾ ਰਹੇ ਆ। ਸੋ ਸੇਲ ਧਮਾਕੇ ਦੇ ਵਿੱਚ
ਆ ਸਾਰੇ ਲੈਸ ਵਰਕ ਵਾਲਾ ਕੰਮ ਹੁੰਦਾ ਵਾ, ਦੁਪੱਟੇ ਨਾਲ ਆਂਦੇ ਪਿਓਰ ਦੇ। ਇਹ ਵੀ ਤੁਹਾਨੂੰ ਮਿਲਨੇ ਬਿਲਕੁਲ ਜਾਇਜ਼ ਭਾਵਾਂ ਦੇ ਸਿੰਮੀ ਟੈਕਸਟਾਈਲ ਤੇ। ਕਲਰ ਚਾਰਟ ਦੇਖ ਲਓ ਕਿੰਨੇ ਕਿੰਨੇ ਆਉਂਦੇ ਆ।
ਇਹ ਭਾਜੀ ਇਹ ਕਿਸ ਰੇਟ ਦੇ ਵਿੱਚ ਹੈ ਜੀ ਆਰਟੀਕਲ?
490 ਰੁਪਏ ਦਾ ਸੂਟ ਹੈ ਜੀ, ਸਿਰਫ 490 ਰੁਪਏ ਦਾ ਸੂਟ ਹੈ।
ਸੋ ਦੇਖੋ ਜੀ, 490 ਮਾਰਕੀਟ ਦਾ ਰੇਟ ਹੈ 1000 1200, ਪਰ ਇੱਥੇ 490 ਰੁਪਏ ਦੇ ਵਿੱਚ ਬ੍ਰਾਂਡਡ ਘਰਾਂ ਦੇ ਮਾਲ ਤੁਹਾਨੂੰ ਦੇ ਰਹੇ ਆ ਜੀ।
ਆ ਲੋ ਪਿਓਰ ਦੁਪੱਟੇ ਵਾਲੇ ਸੂਟ ਦੇਖੋ, ਡਿਜ਼ਾਈਨਰ, ਜਿਹੜੇ ਲੋਕੀ 1295, 1595 ਇਦਾਂ ਸੇਲ ਕਰਦੇ ਆ। ਇਹਨਾਂ ਦੇ ਦੁਪੱਟੇ ਆਂਦੇ ਪਿਓਰ ਦੇ, ਵਧੀਆ ਕੁਆਲਿਟੀ ਦੇ। ਆ ਦੇਖੋ ਜੀ, ਨਾਲ ਇਹਨਾਂ ਦੇ ਫੋਟੋਆਂ ਲੱਗੀਆਂ ਹੁੰਦੀਆਂ, ਬੁਟੀਕਸ ਵਾਲੇ suits ਹੈ। ਇਹ ਵੀ ਤੁਹਾਨੂੰ ਬਿਲਕੁਲ ਵਾਜਿਬ ਰੇਟਾਂ ਵਿੱਚ ਮਿਲੂਗੇ ਸਿੰਮੀ ਟੈਕਸਟਾਈਲ ਤੇ।
ਜੀ। ਸੋ ਬਿਲਕੁਲ ਜੀ ਭਾਜੀ, ਆ ਆਰਟੀਕਲ ਦੇ ਉੱਤੇ ਨਾ ਜਿਸ ਤਰ੍ਹਾਂ ਘੇਰੇ ਦੇ ਉੱਤੇ ਹੈਂਡ ਵਰਕ ਜਿਹੜਾ ਕੀਤਾ ਹੋਇਆ ਕਿੰਨਾ ਪਿਆਰਾ, ਉਹ ਜ਼ਰੂਰ ਦਿਖਾਓ ਕਿ ਬਹੁਤ ਹੀ ਪਿਆਰਾ ਹਾਈਲਾਈਟ ਕੀਤਾ ਹੋਇਆ, ਬਹੁਤ ਹੀ ਪਿਆਰਾ ਆਰਟੀਕਲ ਹੈ। ਇਸ ਤਰ੍ਹਾਂ ਦੇ ਆਰਟੀਕਲ ਵੀ ਤੁਹਾਨੂੰ ਸੇਲ ਮੇਲੇ 'ਚ ਦਵਾਂਗੇ।
ਇਹ ਭਾਜੀ ਤੁਹਾਨੂੰ ਸ਼ੋਰੂਮਾਂ 'ਚ ਵੈਰਾਈਟੀ ਨਜ਼ਰ ਆਏਗੀ। ਇਹ ਮੇਰਾ ਮੋਟਿਵ ਹੈਗਾ, ਸਾਡੇ ਕੋਲ ਫੈਂਸੀ ਮਾਲ ਵੀ ਹੁੰਦਾ ਦਿਖਾਉਣ ਦਾ। ਦੇਖੋ ਬੈਕ ਹੈ ਜੀ, ਆਹ ਫਰੰਟ ਆਏਗੀ, ਆਹ ਇਹਦੀ ਫੋਟੋ ਹੈ ਵੀਰ ਜੀ। ਆਹ ਦੇਖੋ ਜੀ, ਕਿੱਡਾ ਪਿਆਰਾ ਸੂਟ ਹੈ, ਦੁਪੱਟੇ ਨਾਲ ਆਣਗੇ ਪਿਓਰ ਦੇ, ਜਿਹੜੇ ਪਾਣੀ 'ਚ ਪਾ ਕੇ ਇਕੱਠੇ ਹੁੰਦੇ ਆ। ਆਹ ਦੇਖੋ ਜੀ, ਦੁਪੱਟੇ ਫੁੱਲ ਪਿਓਰ ਦੇ, ਕਲਰ ਦੇਖੋ ਕਿੱਡੇ ਸੋਹਣੇ ਸੋਹਣੇ। ਇਹ ਵੀ ਤੁਹਾਨੂੰ ਬਿਲਕੁਲ ਵਾਜਿਬ ਰੇਟਾਂ ਤੇ ਮਿਲਨੇ ਆ ਸਿੰਮੀ ਟੈਕਸਟਾਈਲ ਤੇ।
ਸੋ ਬਿਲਕੁਲ ਭਾਜੀ ਆਰਟੀਕਲ ਦਿਖਾਓ ਕਿ ਹਰ ਤਰੀਕੇ ਦੇ ਆਰਟੀਕਲ ਤੁਹਾਨੂੰ ਸੇਲ ਮੇਲੇ ਦੇ ਵਿੱਚ ਦਵਾਂਗੇ। ਇਸ ਤਰ੍ਹਾਂ ਦੇ ਆਰਟੀਕਲ ਤੁਹਾਨੂੰ ਕਿਸੇ ਵੀ ਦੁਕਾਨ ਤੋਂ ਨਹੀਂ ਮਿਲਨੇ। ਇਹ ਆਰਟੀਕਲ ਸਿਰਫ ਤੇ ਸਿਰਫ ਤੁਹਾਨੂੰ ਮਿਲਨੇ ਆ ਸਿੰਮੀ ਟੈਕਸਟਾਈਲ ਲੁਧਿਆਣੇ ਤੇ।
ਸਿੰਮੀ ਟੈਕਸਟਾਈਲ ਤੇ। ਆਹ ਦੇਖੋ ਡਿਜ਼ਾਈਨਿੰਗ ਦਿਖਾਓ, ਡਿਜ਼ਾਈਨਿੰਗ ਦੇਖੋ, ਡਿਜ਼ਾਈਨਿੰਗ ਹੈ ਡਿਜ਼ਾਈਨਿੰਗ ਜੀ।
ਛੇਤੀ ਛੇਤੀ ਆਓ।
ਦੁਪੱਟੇ ਫੁੱਲ ਪਿਓਰ ਦੇ, ਫੁੱਲ ਪਿਓਰ ਦੇ ਦੁਪੱਟਿਆਂ ਨਾਲ ਬਿਲਕੁਲ ਵਾਜਿਬ ਰੇਟਾਂ ਤੇ ਮਿਲੂਗਾ ਸਿੰਮੀ ਟੈਕਸਟਾਈਲ ਤੇ।
ਬਿਲਕੁਲ ਭਾਜੀ ਬਿਲਕੁਲ, ਕਮਾਲ ਕਰਤੀ ਯਾਰ ਅੱਜ ਤੇ।
ਆ ਦੇਖੋ ਡਿਜ਼ਾਈਨਿੰਗ ਚੈੱਕ ਕਰੋ, ਡਿਜ਼ਾਈਨਿੰਗ। ਇਹ ਲੋ ਅੰਕੁਰ ਬ੍ਰਾਂਡ ਦੇ ਸੂਟ, ਪਿਓਰ ਕਾਟਨ ਦੇ 101% ਕਾਟਨ ਕੱਪੜਾ ਹੁੰਦਾ ਜੀ। ਨਾਲ ਇਹਦੇ ਆਉਂਦੀ ਆ ਪ੍ਰਿੰਟ ਸਲਵਾਰਾਂ, ਨਾਲ ਆਉਂਦੇ ਮਲਮਲ ਦੇ ਦੁਪੱਟੇ। ਕੋਈ ਵੇਚਦਾ 895 ਦਾ, ਕੋਈ 995 ਦਾ, ਸਿੰਮੀ ਟੈਕਸਟਾਈਲ ਦਾ ਮਿਲਣਾ 550 ਰੁਪਏ ਦਾ ਸੂਟ ਜੀ।
ਸੋ ਦੇਖੋ ਜੀ, 550 ਰੁਪਏ ਦੇ ਵਿੱਚ ਅੰਕੁਰ ਬ੍ਰਾਂਡ ਦਾ ਸੂਟ ਭਾਜੀ ਤੁਹਾਨੂੰ ਦੇ ਰਹੀ ਆ। ਬ੍ਰਾਂਡਡ ਘਰਾਂ ਦੇ ਮਾਲ ਜਿਹੜੇ ਵੱਡੀਆਂ ਵੱਡੀਆਂ ਦੁਕਾਨਾਂ 'ਚ, ਸ਼ੋਰੂਮਾਂ 'ਚ ਕਹਿੰਦੇ ਆ 1200, 1500, 1600, ਪਰ ਇੱਥੇ ਨਾ 1200, ਨਾ 1500, ਨਾ 1600, 550।
ਆਹ ਦੇਖੋ, ਪਿਓਰ ਦੇ ਦੁਪੱਟੇ ਆਣਾ ਇਹ ਸੂਟ, ਫੁੱਲ ਪਿਓਰ ਦੇ ਦੁਪੱਟੇ ਨਾਲ ਲੱਗੇ ਹੋਣਗੇ।
ਭਾਜੀ ਅੱਜ ਤੇ ਨਾ ਨਜ਼ਾਰਾ ਲਿਆਤਾ ਤੁਸੀਂ ਵੈਰਾਈਟੀ ਵਾਲਾ ਤੇ।
ਮੈਂ ਕਿਹਾ ਵੈਰਾਈਟੀ ਨਾਲ ਰਜਾ ਦਾਂਗੇ। ਬਾਰ-ਬਾਰ ਕਹਿ ਰਿਹਾ, ਜਿਹੜੇ ਮੇਰੇ ਭਾਈ ਭੈਣ ਘਰ ਬੈਠੇ ਕੰਮ ਕਰਦੇ ਆ, ਇੱਕ ਵਾਰ ਤੁਸੀਂ ਜ਼ਰੂਰ ਸੇਵਾ ਦਾ ਮੌਕਾ ਦਿਓ ਸਿੰਮੀ ਟੈਕਸਟਾਈਲ ਤੇ, ਤੁਹਾਨੂੰ ਨਜ਼ਾਰਾ ਆ ਜਾਊਗਾ, ਤੁਸੀਂ ਕਿਸੇ ਹੋਰ ਪਾਸੇ ਜਾਓਗੇ ਨਹੀਂ। ਐਸੇ ਰੇਟ ਵਿੱਚ ਕੱਪੜਾ, ਇਹੋ ਜਿਹੇ ਰੇਟਾਂ 'ਚ ਕੁਆਲਿਟੀ ਦੇ ਦਾਂਗੇ ਕਿ ਤੁਹਾਨੂੰ ਮਜ਼ਾ ਆ ਜਾਏਗਾ। ਆਹ ਦੇਖੋ ਜੀ, ਕਲਰ ਦੇਖੋ ਕਿੱਡੇ ਸੋਹਣੇ ਸੋਹਣੇ,
ਸੋ ਬਿਲਕੁਲ ਨਾਲ ਦੀ ਨਾਲ ਨਾ ਭਾਜੀ ਜਿਹੜੀ ਕੱਪੜੇ ਦੀ ਕੁਆਲਿਟੀ ਆ ਨਾ, ਉਹ ਬੜੀ ਮੈਟਰ ਕਰਦੀ ਆ ਕਿ ਜੇ ਰੇਟ ਘੱਟ ਦੇ ਰਹੀ ਆ, ਕੁਆਲਿਟੀ ਜਿਹੜੀ ਹੈ ਨਾ, ਕੁਆਲਿਟੀ ਦੇ ਵਿੱਚ ਵੀ ਕੋਈ ਕੰਪਰੋਮਾਈਜ਼ ਨਹੀਂ।
ਕੁਆਲਿਟੀ ਨਾਲ ਬਿਲਕੁਲ ਕੰਪਰੋਮਾਈਜ਼ ਨਹੀਂ ਕਰੀਦਾ। ਆਹ ਦੇਖੋ ਜੀ, ਡਿਜ਼ਾਈਨਿੰਗ ਦੇਖੋ, ਮੈਂ ਨਹੀਂ ਬੋਲੂੰਗਾ, ਸਿੰਮੀ ਟੈਕਸਟਾਈਲ ਦੀ ਡਿਜ਼ਾਈਨਿੰਗ ਬੋਲਦੀ ਆ। ਦੇਖੋ ਜੀ, ਪਿਓਰ ਦੇ ਦੁਪੱਟੇ ਨਾਲ ਆਣਗੇ ਜੀ।
ਸੋ ਬਿਲਕੁਲ ਜੀ, ਇੱਕ ਇੱਕ ਆਰਟੀਕਲ ਜਿਹੜਾ ਨਾ, ਇਹਨੂੰ ਕਹਿੰਦੇ ਆ ਜਲਵਾ, ਇਹਨੂੰ ਕਹਿੰਦੇ ਆ ਧਮਾਕੇ, ਤੇ ਤੁਹਾਡੇ ਫਾਇਦੇ ਹੀ ਫਾਇਦੇ ਆ।
ਆਹ ਦੇਖੋ ਜੀ, ਪਿਓਰ ਕਾਟਨ ਦੇ ਸੂਟ ਆਣਗੇ, ਨਾਲ ਪ੍ਰਿੰਟ ਸਲਵਾਰਾਂ ਆਣਗੀਆਂ, ਨਾਲ ਆਣਗੇ ਮਲਮਲ ਦੇ ਦੁਪੱਟੇ। ਰੇਟ ਮਿਲਨੇ ਆ ਸਿਰਫ 550 ਰੁਪਏ ਦਾ ਸੂਟ।
ਸੋ ਦੇਖੋ ਜੀ, 550, 550 ਤੇ ਆ ਆਰਟੀਕਲ ਜੇ ਤੇ ਆ ਦੁਪੱਟੇ ਜੇ ਤੇ ਆ ਨਜ਼ਾਰੇ ਜੇ ਤੇ ਆ ਧਮਾਕੇ ਜੇ ਤੇ ਆ ਫਾਇਦੇ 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 ਜੇ।
ਐ ਲੋ ਜੀ, ਪਿਓਰ ਕਾਟਨ ਦੇ ਸੂਟ, ਆਰੀ ਦੇ ਵਰਕ ਕੀਤੇ, ਸਾਰਾ ਵਰਕ ਹੈ ਉੱਪਰ ਜਿਹੜਾ ਕੀਤਾ ਹੈ ਧਾਗੇ ਦਾ, ਨਾਲ ਆਣੇ ਮਲਮਲ ਦੇ ਦੁਪੱਟੇ। 895, 995, ਪਰ ਸਿੰਮੀ ਟੈਕਸਟਾਈਲ ਦੇ ਮਿਲਣਾ ਜੇ 550 ਰੁਪਏ ਦਾ ਸੂਟ। ਲੱਗੇ ਮੇਲੇ, ਲੁੱਟ ਲਓ ਵਧੀਆ ਵਧੀਆ ਚੀਜ਼ਾਂ ਦੇ ਵੀ।
ਸੋ ਬਿਲਕੁਲ ਆ ਭਾਜੀ ਸਾਰੇ ਹੀ ਆਰਟੀਕਲ ਦਿਖਾ ਦਿਓ, 550, 550, 550 ਤੇ 550
ਆ ਲੋ, ਪਿਓਰ ਕਾਟਨ ਦੇ ਸੂਟ 995 ਵਾਲੇ ਅੰਕੁਰ ਬ੍ਰਾਂਡ ਦੇ, ਸਿਰਫ ਤੇ ਸਿਰਫ 550 ਰੁਪਏ ਦਾ ਮਿਲੇਗਾ ਤੁਹਾਨੂੰ। ਬੁਟੀਕ ਵਾਲੇ ਸੂਟਾ ਫੋਟੋ ਵੀ ਲੱਗੀ ਹੋਈ ਹੈ ਨਾਲ।
ਜੀ।
ਆਹ ਦੇਖੋ, ਖੁੱਲਾ ਸੂਟ ਵੀ ਦੇਖੋ, ਸਿਰਫ ਤੇ ਸਿਰਫ 550 ਰੁਪਏ ਦਾ।
ਸੋ ਬਿਲਕੁਲ ਜੀ, ਵੈਰਾਈਟੀ ਬਹੁਤ ਆ। ਜੇਕਰ ਇਹ ਸਾਰੀ ਵੈਰਾਈਟੀ ਲੈਣੀ ਆ ਤੇ ਆਉਣਾ ਕਿੱਥੇ ਆ ਭਾਜੀ, ਐਡਰੈਸ ਜ਼ਰੂਰ ਦੱਸੋ।
ਬਾਕੀ ਵੈਰਾਈਟੀ ਬਹੁਤ ਹੈ ਸਾਡੇ ਕੋਲ, ਤੁਹਾਨੂੰ ਸੈਂਪਲਿੰਗ ਦਿਖਾਈ ਹੈ, ਤੁਸੀਂ ਇੱਕ ਵਾਰ ਵਿਜ਼ਿਟ ਕਰੋ ਸਿੰਮੀ ਟੈਕਸਟਾਈਲ ਦੇ। ਬਾਰ-ਬਾਰ ਕਿਹਾ, ਸਾਨੂੰ ਸੇਵਾ ਦਾ ਮੌਕਾ ਦਿਓ। ਜਿਹੜੇ ਭਾਈ ਭੈਣ ਘਰ ਬੈਠੇ ਕੰਮ ਕਰ ਰਹੇ ਆ, ਤੁਹਾਡਾ ਬਹੁਤ ਫਾਇਦਾ ਕਰਾਊਂਗਾ, ਬਹੁਤ ਵਧੀਆ ਵਧੀਆ ਚੀਜ਼ਾਂ ਘੱਟ ਰੇਟਾਂ 'ਚ ਲਾ ਕੇ ਦਊਂਗਾ ਤੁਹਾਨੂੰ। ਤੁਸੀਂ ਕੋਈ ਜ਼ਿਆਦਾ ਪੈਸੇ ਲਿਆਉਣ ਦੀ ਲੋੜ ਨਹੀਂ, ਭਾਵੇਂ 10-15 ਹਜ਼ਾਰ ਤੋਂ ਹੀ ਕੰਮ ਸ਼ੁਰੂ ਕਰੋ। ਬੜੀ ਵਧੀਆ ਚੀਜ਼ਾਂ, ਸਾਰੀ ਵੈਰਾਈਟੀ ਬਣਾ ਕੇ ਦਊਂਗਾ। ਰੋਜ਼ ਦਾ ਭਾਵੇਂ 100-200 ਦਾ ਮਾਰਜਨ ਰੱਖ ਕੇ ਸੂਟ ਦਾ ਵੇਚੋ, ਆਰਾਮ ਨਾਲ ਵਿਕੇਗਾ ਤੁਹਾਡਾ। ਲੁਧਿਆਣੇ ਵਿੱਚ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਕੋਲ 2 ਨੰਬਰ ਕੁੱਚੇ 'ਚ ਸਾਡੀ ਸ਼ਾਪ ਹੈ ਸਿੰਮੀ ਟੈਕਸਟਾਈਲ ਦੇ ਨਾਮ ਤੇ। ਇਨ ਕੇਸ ਤੁਹਾਨੂੰ ਨਹੀਂ ਪਤਾ ਲੱਗਦਾ, ਤੁਸੀਂ ਗੁਰਦੁਆਰਾ ਸਾਹਿਬ ਕੋਲ ਆ ਕੇ ਕਾਲ ਕਰ ਸਕਦੇ ਹੋ, ਸਾਡਾ ਮੁੰਡਾ ਆ ਕੇ ਤੁਹਾਨੂੰ ਲੈ ਵੀ ਜਾਊਗਾ। Thank you viewers.